ਨਾਮ ਬਲਹਾਰ ਸਿੰਘ ਹੈ ਜੀ, ਪਿੰਡ ਤੋਲਾ ਨੰਗਲ ਤੋਂ ਆ ਜੀ। ਸੜਕਾਂ ਤੇ ਉਤਰਨ ਦੀ ਆ ਕਾਨੂੰਨ ਦੇ ਖਿਲਾਫ ਲੋੜ ਪੈ ਗਈ ਆ, ਕਿਉਂਕਿ ਜਿਹੜਾ ਕਾਨੂੰਨ ਆ ਉਹ ਕਿਸਾਨਾਂ ਨੂੰ ਮਾਰੂ ਆ, ਕਿਉਂਕਿ ਜੇ ਪਲਾਟ ਲੈ ਕੇ ਆਪਾਂ ਛੋਟੇ ਛੋਟੇ ਤੇ ਆਪਣੀਆਂ ਜ਼ਮੀਨਾਂ ਸੋਨੇ ਵਰਗੀਆਂ ਦੇਣੀਆਂ ਵਾ, ਤੇ ਉਹਦੇ ਵਿੱਚ ਆਪਾਂ ਹੱਕ ਉਹਦੇ ਖਿਲਾਫ ਆਪਾਂ ਉਤਰੇ ਆ, ਕਿਉਂਕਿ ਸਰਕਾਰ ਦੇ ਆਪਾਂ ਬੋਲਿਆਂ ਕੰਨਾਂ ਤੱਕ ਆਵਾਜ਼ ਆਪਣੀ ਪਹੁੰਚਾਉਣਾ ਚਾਹੁੰਦੇ ਆ, ਕਿਉਂਕਿ ਤੁਹਾਡਾ ਹੀ ਇੱਕ ਮੀਡੀਆ ਮਾਧਿਅਮ ਹੈਗਾ ਵਾ ਜਿਹਦੇ ਤਰੀਕੇ ਨਾਲ ਅਸੀਂ ਆਵਾਜ਼ ਉਹਨਾਂ ਨੂੰ ਪ੍ਰੋਪਰ ਆਪਣੀ ਅਸੀਂ ਪਹੁੰਚਾ ਸਕਦੇ ਹਾਂ।
ਲੱਗਦਾ ਕਿ ਕੇਂਦਰ ਸਰਕਾਰ ਦੀ ਪਾਲਿਸੀ ਪੰਜਾਬ 'ਚ ਚਲਾਈ ਹੈ?
ਇਹ ਦੋਨਾਂ ਦੀ ਰਲ ਕੇ ਹੀ ਜਾਪਦੀ ਚੱਲਣ ਦੀ, ਕਿਉਂਕਿ ਜਦੋਂ ਇਹ ਦਿੱਲੀਓਂ ਹਾਰ ਕੇ ਆਏ ਆ ਇੱਥੇ, ਉਦੋਂ ਦਾ ਇਹ ਜ਼ਿਆਦਾ ਕੰਮ ਹੋਇਆ ਵਾ, ਨਹੀਂ ਤੇ ਪਹਿਲਾਂ ਕਿਉਂ ਨਹੀਂ ਇਹ ਕੰਮ ਸੀ? ਪਹਿਲਾਂ ਤੇ ਸਾਰਾ ਕੁਝ ਸਹੀ ਚੱਲ ਰਿਹਾ ਹੈ, ਕਿਉਂਕਿ ਜਿਵੇਂ ਆ ਪੁੱਟਾਂ ਦੀਆਂ ਕਲੋਨੀ ਇੰਪਰੂਵ ਹੋਈ ਆ 2012-13 ਦੀ ਜੇਲ੍ਹ ਵਾਲੀ, ਉਹ ਹੱਲੇ ਤੱਕ ਨਹੀਂ ਪਲਾਟ ਉਹਦੇ ਵਿਕੇ ਪ੍ਰੋਪਰ, ਉਹ ਖਾਲੀ ਪਈ ਹੋਈ ਆ। ਤੇ 30,000 ਨੂੰ ਗਜ ਕਿਹੜੇ ਗਰੀਬ ਬੰਦੇ ਨੇ ਲੈ ਲੈਣਾ? ਜਦੋਂ ਕਰੋੜ 1.5 ਕਰੋੜ ਦਾ ਇੱਕ ਪਲਾਟ ਹੀ ਬਣ ਗਿਆ ਤੇ ਕਿੰਨੇ ਲੈ ਲੈਣਾ? ਮਾਤੜ ਬੰਦਾ ਤੇ ਉੱਥੇ ਲੈ ਹੀ ਨਹੀਂ ਸਕਦਾ, ਜਿਵੇਂ ਸਰਕਾਰ ਕਹਿੰਦੀ ਆ ਵੀ ਸਾਰਿਆਂ ਨੂੰ ਘਰ ਮਿਲ ਜਾਣਗੇ।
ਲੱਗਦਾ ਕਿ ਕਈ ਲੋਕ ਇਹ ਸੋਚਦੇ ਨੇ ਕਿ ਕਿਸਾਨ ਹੀ ਖਤਮ ਹੋਣਗੇ, ਲੱਗਦਾ ਕਿ ਕਿਸਾਨਾਂ ਦੇ ਨਾਲ ਜਿਹੜੇ ਕਿੱਤੇ ਜੁੜੇ ਨੇ ਉਹ ਸਾਰੇ ਖਤਮ ਹੋ ਸਕਦੇ।
ਕਿਸਾਨ ਤੇ ਆਟੋਮੈਟਿਕ ਖਤਮ ਹੋ ਜਾਣੇ, ਜਦੋਂ ਇੰਨੇ ਹਜ਼ਾਰ ਰਕਬਾ ਪੈਲੀ ਖਤਮ ਹੋ ਜਾਣੀ ਆ ਤੇ ਫਿਰ ਕਿਸਾਨ ਤੇ ਖਤਮ ਹੋ ਹੀ ਰਿਹਾ ਵਾ, ਤੇ ਕਿੱਤੇ ਤੇ ਆਟੋਮੈਟਿਕ ਖਤਮ ਹੋਏ ਨੇ, ਜਿਵੇਂ ਆੜ੍ਹਤ ਤੇ ਆ, ਕੋਈ ਵੀ ਚੀਜ਼ਾਂ ਵਾ ਕਿਸਾਨਾਂ ਤੋਂ ਬਣਦੀ ਪਈ ਆ, ਤੇ ਜਦੋਂ ਪੈਲੀਆਂ ਹੀ ਘਟਦੀਆਂ ਗਈਆਂ ਤੇ ਫਿਰ ਸਭ ਕੁਝ ਹੀ ਘਟਣਾ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਅੱਜ ਸਾਡੇ ਵੱਲੋਂ ਰੋਡ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਤੇ ਸਾਰੇ ਪਿੰਡਾਂ ਵੱਲੋਂ, ਜਿਹੜੇ ਇੱਧਰ ਦੇ ਪਿੰਡ ਪ੍ਰਭਾਵਿਤ ਹੋਏ ਆ, 11-12 ਪਿੰਡ, ਸਾਰਿਆਂ ਪਿੰਡਾਂ ਵਿੱਚੋਂ ਟਰੈਕਟਰ ਆਏ ਆ, ਰੋਸ ਜ਼ਾਹਰ ਕਰਦੇ ਪਏ ਆਪਾਂ।
ਸਰਕਾਰ ਨੂੰ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਅਪੀਲ ਵੀ ਤੇ ਅਸੀਂ ਬੇਨਤੀ ਵੀ ਕਰਨਾ ਚਾਹੁੰਦੇ ਆ ਵੀ ਜਿਹੜਾ ਕਾਨੂੰਨ ਲਿਆਂਦਾ ਗਿਆ ਵਾ ਵਾਪਸ ਲਿਆ ਜਾਵੇ ਤੇ ਬਹੁਤ ਬਹੁਤ ਉਹਦਾ ਧੰਨਵਾਦ ਹੋਊਗਾ, ਕਿਉਂਕਿ ਸਾਨੂੰ ਸੜਕਾਂ ਤੇ ਗਰਮੀ 'ਚ ਉਤਰਨ ਤੇ ਨਾ ਮਜਬੂਰ ਕਰਨ, ਕਿਉਂਕਿ
ਬਲਜਿੰਦਰ ਸਿੰਘ ਮੇਰਾ ਨਾਮ ਹੈ, ਰਾਜਸਥਾਨ ਤੋਂ ਅਸੀਂ ਬਿਲੋਂਗ ਕਰਦੇ ਹਾਂ।
ਸਰ, ਕਿੱਦਾਂ ਦੇਖਦੇ ਹੋ ਕਿ ਜਿਹੜੀ ਸਰਕਾਰ ਦੀ ਪਾਲਿਸੀ ਆ, ਇਹ ਕਿੰਨੀ ਖਤਰਨਾਕ ਹੋ ਸਕਦੀ ਹੈ?
ਜਿਹੜੀ ਸਰਕਾਰ ਨੇ ਪਾਲਿਸੀ ਬਣਾਈ, ਬਹੁਤ ਹੀ ਮਾੜੀ ਬਣਾਈ ਆ। ਪਾਲਿਸੀ ਤੇ ਬਹੁਤ ਮਾੜੀ ਆ, ਗਾਂਹ ਆਉਣ ਵਾਲੇ ਫਿਊਚਰ ਦੇ ਬੱਚਿਆਂ ਦਾ ਬਹੁਤ ਨੁਕਸਾਨ ਆ। ਤੇ ਜਦੋਂ ਜ਼ਮੀਨ ਹੀ ਸਾਡੇ ਕੋਲ ਰਹੂਗੀ ਤਾਂ ਸਾਡਾ ਇੱਥੇ ਕਿਹੜਾ ਪਰਿਵਾਰ ਦਾ ਜੀ ਜਿਹੜਾ ਇਹ ਇੱਥੇ ਕੰਮ ਧੰਦਾ ਅਸੀਂ ਆਪ ਦਿਹਾੜੀਆਂ ਕਰਨ ਤੇ ਮਜਬੂਰ ਹੋ ਜਾਣਾ।
ਪਰ ਸਰਕਾਰ ਦੇ ਕਈ ਨੁਮਾਇੰਦੇ ਇਹ ਕਹਿੰਦੇ ਪਏ ਨੇ ਕਿਸਾਨਾਂ ਨੂੰ ਚੀਜ਼ਾਂ ਸਮਝ ਨਹੀਂ ਲੱਗਦੀਆਂ, ਕਿਸਾਨ ਕਿਉਂ ਨਹੀਂ ਸਮਝ ਰਹੇ ਇਸ ਪਾਲਿਸੀ ਨੂੰ?
ਸਾਰਾ ਕੁਝ ਹੀ ਭਾਜੀ ਹਰ ਇੱਕ ਨੂੰ ਸਮਝ ਆ ਰਹੀ ਆ, ਹਰ ਇੱਕ ਕੋਈ ਆਪਣੇ ਘਰ ਨੂੰ ਸਿਆਣਾ ਹੁੰਦਾ। ਸਰਕਾਰ ਨੂੰ ਨਹੀਂ ਸਮਝ ਆ ਰਹੀ, ਸਰਕਾਰ ਹੀ ਸਾਨੂੰ ਬੇਵਕੂਫ ਬਣਾਉਣ ਡਈ ਆ। ਸਾਡੀ ਪੈਲੀ, ਸਾਡੇ ਕਿੱਲੇ ਦੇ ਵਿੱਚੋਂ ਇੱਕ ਜ਼ਿਮੀਂਦਾਰ ਦੇ 4840 ਗਜ ਹੁੰਦੇ, ਜਿਹੜੇ ਕਿ ਜੇ ਆਪਾਂ 30 ਗਜ ਦੇ ਹਿਸਾਬ ਨਾਲ ਵੇਚਦੇ ਆ, ਜੇ ਆਪਾਂ 25 ਗਜ ਦੇ ਹਿਸਾਬ ਨਾਲ ਲੈਂਦੇ ਆ, ਉਹ 5856 ਗਜ ਬਣ ਜਾਂਦੇ ਆ। ਜਿਹੜੇ ਸਾਨੂੰ 1000 ਗਜ ਜਾਂ 200 ਗਜ ਦਾ ਪਲਾਟ ਦੇ ਰਹੇ, ਉਹ ਸਾਡੀ ਪੈਲੀ ਦੇ ਵਿੱਚੋਂ ਸਾਨੂੰ ਦੇ ਰਹੇ ਆ। ਇਹ ਤਾਂ ਆਪਣਾ ਕਿੱਲਾ ਫਿਰ ਪੂਰਾ ਕਰਨ ਡਏ ਆ। ਸਾਡੀ ਪੈਲੀ ਚੋਂ ਲੈ ਕੇ ਤਾਂ ਸਾਨੂੰ ਹੀ ਕਈ ਬੇਵਕੂਫ ਬਣਾਈ ਜਾਂਦੇ ਵੀ ਤੁਹਾਨੂੰ ਅਸੀਂ 1000 ਗਜ ਦਾ, 200 ਗਜ ਦਾ ਪਲਾਟ ਦੇ ਰਹੇ ਆ। ਕਿੱਲਾ ਤੇ ਫਿਰ ਪੂਰਾ ਹੋ ਜਾਂਦਾ ਇਹਨਾਂ ਦਾ।
ਵੱਡੇ ਘਰਾਣਿਆਂ ਦਾ ਫਾਇਦਾ ਕੀਤਾ ਜਾ ਰਿਹਾ ਸਰਕਾਰਾਂ ਦੇ ਵੱਲੋਂ, ਵੱਡੀਆਂ ਪਾਲਿਸੀ ਲਈ।
ਵੱਡੀਆਂ ਪਾਲਿਸੀਆਂ ਲਾ ਰਹੀਆਂ, ਵੱਡੇ ਘਰਾਣੇ ਦਾ ਫਾਇਦਾ, ਜ਼ਿਮੀਂਦਾਰ ਨੂੰ ਕੁਝ ਨਹੀਂ ਮਿਲ ਰਿਹਾ ਜੀ।
ਹੋਰ ਸੰਘਰਸ਼ ਕਿੱਦਾਂ ਕੀਤਾ ਤਿੱਖਾ ਹੋਵੇਗਾ ਪੰਜਾਬ 'ਚ?
ਹਾਂਜੀ।
ਸੰਘਰਸ਼ ਤਿੱਖਾ ਹੋਵੇਗਾ?
ਹੋਰ ਤੇਜ਼ ਹੋਵੇਗਾ ਜੀ। ਜਿਹੜੇ ਆ ਗਲਾਂ 'ਚ ਪਸੀਨਾ ਪੂੰਝਣ ਨੂੰ ਨਹੀਂ ਪਰਨੇ ਪਾਏ, ਇਹਨਾਂ ਦੇ ਗਲਾਂ 'ਚ ਪਾਉਣ ਨੂੰ ਪਾਏ ਆ, ਪਾ ਕੇ ਘੜੀਸਾਂਗੇ ਇੱਥੇ ਪੰਜਾਬ ਦੇ ਵਿੱਚ ਇਹਨਾਂ ਨੂੰ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆਉਣ ਵਾਲੇ ਇਹਨਾਂ ਨੂੰ 2027 ਚ ਪਤਾ ਲੱਗ ਜੂ ਕਿੱਦਾਂ ਪਤਾ ਲੱਗਦਾ, ਕਿੱਦਾਂ ਚੋਣ ਲੜੀ ਦੀ ਆ।
ਅੱਜ ਕਿੰਨੇ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਨੇ?
ਇੱਥੇ ਘੱਟੋ ਘੱਟ 19 ਪਿੰਡਾਂ ਦੇ ਲੋਕ ਇਕੱਠੇ ਹੋਏ ਆ।
ਲੱਗਦਾ ਕਿ ਟਰੈਕਟਰਾਂ ਦੀ ਗੂੰਜ ਸਰਕਾਰ ਦੇ ਕੰਨਾਂ ਤੱਕ ਪਹੁੰਚੀ?
ਪਹੁੰਚਾਉਣੀ ਆ ਜੀ। ਆਪ ਤੁਸੀਂ ਅੱਜ ਦੇਖੋ, ਤੁਹਾਨੂੰ ਸ਼ਾਮ ਤੱਕ ਹੀ ਪਤਾ ਲੱਗ ਜੂਗਾ।
ਜੇ ਲੋੜ ਪਈ ਤਾਂ ਦਿੱਲੀ ਆ ਜਾਂ ਚੰਡੀਗੜ੍ਹ ਤੋਂ ਕੂਚ ਕਰੋਗੇ?
ਜਾਵਾਂਗੇ, ਜਾਵਾਂਗੇ ਜੀ, ਪਹੁੰਚ ਕਰਾਂਗੇ।